ਕੰਗਣਾ ਰਣੌਤ ਨੇ ਜਿਹੜਾ ਬਿਆਨ ਦਿੱਤਾ ਹੈ, ਇਹ ਦੇਸ਼ ਦੇ ਵਿੱਚ ਜਿਹੜੀ ਬਣੀ ਹੋਈ ਸ਼ਾਂਤੀ ਹੈ, ਉਹਨੇ ਹੁਣ ਤੱਕ ਬੜੇ ਹੱਥਕੰਡੇ ਅਪਣਾਏ ਨੇ। ਉਹਨੇ ਐਮਰਜੈਂਸੀ ਜਿਹੜੀ ਫਿਲਮ ਬਣਾਈ, ਉਹਦੇ ਤੇ ਵੀ, ਉਹਨੇ ਚੱਲਦੇ ਕਿਸਾਨ ਅੰਦੋਲਨ ਦੇ ਵਿੱਚ ਪਹਿਲਾਂ ਵੀ ਸਾਡੀਆਂ ਧੀਆਂ ਭੈਣਾਂ ਦੇ ਖਿਲਾਫ ਉਹ ਬੋਲੀ ਕਿ ਸੌ ਸੌ ਰੁਪਏ ਦੇ ਦਿਹਾੜੀ ਦਿੰਦੀਆਂ ਨੇ। ਉਸ ਤੋਂ ਬਾਅਦ ਵੀ ਉਹ ਬਹੁਤ ਕੁਝ ਬੋਲ ਰਹੀ ਆ ਤੇ ਉਹਦਾ ਅੱਗੇ ਖਮਿਆਜਾ ਉਹਨੂੰ ਭੁਗਤਣਾ ਵੀ ਪਿਆ, ਪਰ ਮੇਰਾ ਖਿਆਲ ਹੈ ਕਿ ਉਹਦੀ ਤਸੱਲੀ ਨਹੀਂ ਹੋਈ। ਇਹ ਕੰਗਣਾ ਰਣੌਤ ਜਿਹੜੀ ਆ, ਇਹ ਬੀਜੇਪੀ ਦੀ ਬੁਲਾਈ ਬੋਲ ਰਹੀ ਹੈ ਔਰ ਇਹ ਚਾਹੁੰਦੇ ਨੇ ਕਿ ਦੇਸ਼ ਦੇ ਵਿੱਚ ਜਿਹੜੀ ਹੈ ਸ਼ਾਂਤੀ ਨਹੀਂ ਰਹਿਣੀ ਚਾਹੀਦੀ, ਦੇਸ਼ ਦਾ ਮਾਹੌਲ ਜਿਹੜਾ ਹੈ, ਇੱਥੇ ਅੱਗ ਲੱਗਣੀ ਚਾਹੀਦੀ ਆ, ਸਾੜ ਫੂਕ ਕਤਲੋ ਗਾਰਤ ਹੋਣੀ ਚਾਹੀਦੀ ਆ। ਤਾਂ ਕਰਕੇ ਇਸ ਤਰ੍ਹਾਂ ਦੇ ਜਿਹੜੇ ਬਿਆਨ ਜਿਹੜੇ ਆ ਇਹ ਕੰਗਣਾ ਰਣੌਤ ਜਿਹੜੀ ਹੈ।
ਸਿਰਸਾ ਜੀ, ਕਿਸਾਨੀ ਅੰਦੋਲਨ ਦੌਰਾਨ ਪੰਜ ਸੌ ਤੋਂ ਕਿਸਾਨ ਸ਼ਹੀਦ ਹੋ ਗਏ ਸੀਗੇ ਤੇ ਹੁਣ ਕੰਗਨਾ ਕਹਿ ਰਹੀ ਕਿ ਫੇਰ ਤੋਂ ਕੇਂਦਰ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਇਹ ਜਿਹੜੇ ਖੇਤੀਬਾੜੀ ਕਾਨੂੰਨ ਸੀ, ਕਿਤੇ ਨਾ ਕਿਤੇ ਕਿਸਾਨਾਂ ਦੇ ਹੱਕ ਦੇ ਲਈ ਸੀਗੇ।
ਸਾਢੇ ਸੱਤ ਸੌ ਕਿਸਾਨ ਜਿਹੜਾ ਉਸ ਟਾਈਮ ਤੇ ਸ਼ਹੀਦ ਹੋਇਆ, ਸਾਡਾ ਖਰਚ ਕਿੰਨਾ ਹੋਇਆ, ਅਸੀਂ ਕਿਸ ਤਰ੍ਹਾਂ ਉੱਤੇ ਧੁੱਪਾਂ ਦੇ ਵਿੱਚ ਜਿਹੜੇ ਕਿੰਨੇ ਬੰਦੇ ਸਾਡੇ ਜਿਹੜੇ ਉਹ ਜ਼ਖਮੀ ਹੋਏ, ਕਿੰਨੇ ਅੱਜ ਵੀ ਸਾਡੇ ਕਈ ਲੜਕੇ ਜਿਹੜੇ ਨੇ ਅਹ ਜਿਹੜੇ ਉਹ ਮੰਜੀ ਦੇ ਉੱਤੇ ਰੁਲ ਰਹੇ ਨੇ, ਜਿਹਦੀ ਆ ਜਿਹੜੀ ਹੈਗੀ ਆ ਡਿਸਕ ਦੀ ਪ੍ਰੋਬਲਮ ਜਿਹਨਾਂ ਨੂੰ ਆ ਗਈ ਜਾਂ ਕਈਆਂ ਨੂੰ ਹੋਰ ਚੀਜ਼ਾਂ ਜਿਹੜੀਆਂ ਮਤਲਬ ਕਿ ਆ ਗਈਆਂ। ਆ ਜਿਹੜਾ ਹੁਣ ਅੰਦੋਲਨ ਚੱਲ ਰਿਹਾ, ਇਹਦੇ ਵਿੱਚ ਸ਼ੁਭਕਰਨ ਦਾ ਕਤਲ, ਇਹਦੇ ਵਿੱਚ ਪ੍ਰਿਤਪਾਲ ਸਿੰਘ ਨੂੰ ਬੋਰੇ 'ਚ ਪਾ ਕੇ ਪੰਜਾਬ ਹਰਿਆਣੇ ਦੇ ਗੁੰਡੇ ਪੁਲਿਸ ਵਾਲਿਆਂ ਵੱਲੋਂ ਲੈ ਜਾਣਾ, ਉਹਦੀ ਹਾਲਤ ਕਰਨੀ, ਇਹਨਾਂ ਹਾਲਾਤਾਂ 'ਚੋਂ ਅਸੀਂ ਗੁਜ਼ਰ ਰਹੇ ਹਾਂ ਤੇ ਮੰਨੀਆਂ ਹੋਈਆਂ ਮੰਗਾਂ ਅਸੀਂ ਮਨਾਉਣ ਵਾਸਤੇ ਗਏ ਸਾਂ ਤੇ ਸਾਡੇ ਵੱਲ ਤਾਂ ਤੇ ਇਹ ਕਹਿੰਦੇ ਨੇ ਵੀ ਅੱਜ ਵੀ ਜਿਹੜੇ ਆ ਇਹ ਕਾਲੇ ਜਿਹੜੇ ਕਾਲੇ ਕਾਨੂੰਨ ਰੱਦ ਕਰਾਏ ਸੀ, ਇਹ ਕਹਿੰਦੇ ਆ ਲਾਗੂ ਹੋਣੀ ਚਾਹੀਦੀ ਹੈ। ਔਰ ਇੱਕ ਗੱਲ ਹੋਰ ਕਹਿੰਦੀ ਹੈ, ਕਹਿੰਦੀ ਕਿਸਾਨਾਂ ਨੂੰ ਮੰਗ ਕਰਨੀ ਚਾਹੀਦੀ ਆ। ਤੂੰ ਕੌਣ ਹੈ ਬਈ ਕਿਸਾਨਾਂ ਨੂੰ ਰਾਏ ਦੇਣ ਵਾਲੀ? ਸੋ ਮੇਰਾ ਮਤਲਬ ਕਹਿਣ ਤੋਂ ਭਾਵ ਆ ਵੀ ਇਹ ਕੰਗਣਾ ਰਣੌਤ ਇੱਕ ਉਹ ਔਰਤ ਆ, ਇਹਨੇ ਹੋਰ ਵੀ ਬੜੇ ਇਲਜ਼ਾਮ ਲਾਏ ਜੀ ਉੱਥੇ ਬਲਾਤਕਾਰ ਹੁੰਦੇ ਸਨ, ਉੱਥੇ ਫਲਾਣਾ ਹੁੰਦਾ ਸੀ, ਲੇਕਿਨ ਬਾਅਦ ਚ ਪਤਾ ਲੱਗਿਆ ਕਿ ਜਿਹੜੀ ਇਹ ਬਲਾਤਕਾਰਾਂ ਦੀ ਗੱਲ ਕਰਦੀ ਹੈ, ਕਿਉਂ ਕਰਦੀ ਹੈ। ਅਸਲ ਗੱਲ ਹੈ ਕਿ ਜਿਹੜੀਆਂ ਲੜਕੀਆਂ ਉਸ ਟਾਈਮ ਦੇ ਉੱਤੇ ਸਾਡੇ ਅੰਦੋਲਨ ਨੂੰ ਫੇਲ ਕਰਨ ਵਾਸਤੇ ਏਜੰਸੀਆਂ ਨੇ, ਸਰਕਾਰਾਂ ਨੇ ਭੇਜੀਆਂ ਸੀ ਬੀਜੇਪੀ ਵੱਲੋਂ, ਉਹ ਲੜਕੀਆਂ ਜਿਹੜੀਆਂ ਸੀ ਅਸੀਂ ਫੜ ਕੇ ਤੁਹਾਡੇ ਮੀਡੀਆ ਦੇ ਸਾਹਮਣੇ, ਅਸੀਂ ਮੀਡੀਆ 'ਚ ਨਹੀਂ ਲਿਆਂਦੀਆਂ, ਲੇਕਿਨ ਪਤਾ ਤੁਹਾਨੂੰ ਸਾਰਾ, ਤੁਹਾਨੂੰ ਕਿਹਾ ਸੀ ਵੀ ਫੋਟੋ ਨਾ ਲਾਓ। ਪੁਲਿਸ ਨੂੰ ਫੜਾਈਆਂ, ਐਸਐਚਓ ਜਿਹੜਾ ਸੀ ਉੱਥੋਂ ਕੁੰਡਲੀ ਵਾਲਾ, ਉਹਨੂੰ ਫੜਾਈਆਂ ਵੀ ਇਹਨਾਂ ਲੜਕੀਆਂ ਨੂੰ ਘਰ ਭੇਜ। ਮੈਨੂੰ ਇਹ ਪਤਾ ਲੱਗਾ ਵੀ ਉਹ ਲੜਕੀਆਂ ਜਿਹੜੀਆਂ ਇਸ ਤਰ੍ਹਾਂ ਬਦ ਨੀਅਤ ਨਾਲ ਭੇਜੀਆਂ ਸੀ ਵੀ ਉਹਨਾਂ ਲੜਕੀਆਂ ਨਾਲ ਅੰਦੋਲਨ ਦੇ ਵਿੱਚ ਮੁੰਡੇ ਵੀ ਭੇਜੇ ਗਏ ਵੀ ਜਿਹੜੇ ਦੁਸ਼ਕਰਮ ਕਰਨਗੇ ਤੇ ਉਹ ਮੁੜ ਕੇ ਕਿਸਾਨਾਂ ਦੇ ਜ਼ਿੰਮੇ ਲਾ ਕੇ ਲਾਲਾ ਲਾਲਾ ਕਰਕੇ ਸਾਡੇ ਅੰਦੋਲਨ ਫੇਲ ਕਰਨਾ ਸੀ। ਉਹ ਲੜਕੀਆਂ, ਮੈਨੂੰ ਇਹ ਪਤਾ ਲੱਗਾ ਕਿ ਉਹ ਕੰਗਣਾ ਰਣੌਤ ਨੇ ਭੇਜੀਆਂ ਸੀ ਕਿ ਤਾਂ ਸਾਡੇ ਤੇ ਮਤਲਬ ਇਸ ਤਰ੍ਹਾਂ
ਸਿਰਸਾ ਜੀ, ਸਾਂਸਦ ਹੋ ਕੇ ਇਸ ਤਰ੍ਹਾਂ ਦਾ ਬਿਆਨ ਉਹ ਦੇ ਰਹੀ, ਲੱਗਦਾ ਕੋਈ ਕਿਸਾਨਾਂ ਵੱਲੋਂ ਕੋਈ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ?
ਸਾਨੂੰ ਇਹ ਤੇ ਕੋਈ ਵਿਸ਼ਵਾਸ ਇਹ ਇਹ- ਇਹੋ ਜਿਹੇ ਜਿਹੜੇ ਨਾ ਬਹੁਤ ਰੌਲਾ ਪਾਉਂਦੇ ਨੇ, ਸਾਡੀ ਸਿਹਤ ਤੇ ਕੋਈ ਅਸਰ ਨਹੀਂ, ਪਰ ਇਹ ਦੇਸ਼ ਦੇ ਵਿੱਚ ਫਿਰਕੂ ਦੰਗੇ ਕਰਾਉਣਾ ਚਾਹੁੰਦੇ ਨੇ।
ਤੇ ਮੈਂ ਕਹਾਂ, ਇੱਕ ਉਹਦੀ ਸੋਚ ਆ ਕਿ ਮੈਂ ਪਹਿਲਾਂ ਕਿਸਾਨਾਂ ਦੇ ਖਿਲਾਫ, ਸਾਰਿਆਂ ਦੇ ਖਿਲਾਫ ਬੋਲ ਕੇ ਤੇ ਜਿਹੜਾ ਸੀ ਉਹ ਪਾਰਲੀਮੈਂਟ ਦੀ ਜਿਹੜੀ ਸੀ ਉਹ ਟਿਕਟ ਬੀਜੇਪੀ ਤੇ ਲੈ ਲਈ ਤੇ ਉਹ ਐਮਪੀ ਬਣ ਗਈ। ਹੁਣ ਉਹਨੂੰ ਆ ਵੀ ਜਿੰਨਾ ਵੀ ਜ਼ਿਆਦਾ ਬੋਲੂਗੀ ਤੇ ਮੈਨੂੰ ਜਿਹੜਾ ਉਹ ਮੰਤਰੀ ਮੰਡਲ 'ਚ ਕੁਰਸੀ ਮਿਲ ਜੇਗੀ, ਜਿਸ ਕਰਕੇ ਬੋਲ ਰਹੀ ਹੈ। ਤੇ ਇਸ ਕਰਕੇ ਸਾਨੂੰ ਇਹਦੇ ਖਿਲਾਫ ਕਹਿੰਦੇ ਤੇ ਪਰ ਇੱਕ ਮੰਗ ਮੈਂ ਜ਼ਰੂਰ ਸਰਕਾਰ ਤੋਂ ਕਰਦਾ ਵੀ ਜੇ ਉਹ ਤੁਹਾਡੇ ਕਹਿਣ ਤੇ ਨਹੀਂ, ਤੁਹਾਡੇ ਨੋਟਿਸ ਦਾ ਅਸਰ ਨਹੀਂ, ਤੇ ਫਿਰ ਇੱਕ ਕੰਮ ਕਰ ਦਿਓ ਵੀ ਅੰਮ੍ਰਿਤਪਾਲ ਨੂੰ ਤੇ ਤੁਸੀਂ ਡਿਬਰੂਗੜ੍ਹ ਦੀ ਜੇਲ੍ਹ 'ਚ ਬਿਨਾਂ ਕਿਸੇ ਕਸੂਰ ਤੋਂ ਭੇਜਿਆ। ਡਿਬਰੂਗੜ੍ਹ ਜੇਲ੍ਹ 'ਚ ਤੇ ਭੇਜਣ ਵਾਲੀ ਇਹ ਕੰਗਣਾ ਰਣੌਤ ਆ, ਇਹਨੂੰ ਭੇਜੋ ਯਾਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਆਪੇ ਸ਼ਾਂਤੀ ਬਣੀ ਰਹੇਗੀ।